ਬੱਤੀਆਂ ਵਾਲਾ ਚੌਂਕ ਕੋੜਪੂਰਾ ਤੋਂ ਅਜਮਾਉ ਜੋ ਸਪੀਕਰ ਕੁਲਤਾਰ ਸਿੰਘ ਸੰਧਵਾ ਨੇ ਦੋ ਬੱਸਾਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਉਹਨਾਂ ਦੱਸਿਆ ਕਿ ਇਹ ਬੱਸਾਂ ਤਖਤ ਸ੍ਰੀ ਦੰਦਵਾ ਸਾਹਿਬ ਤਲਵੰਡੀ ਸਾਬੋਂ ਵਿਖੇ ਜਾਣਗੀਆਂ ਉਸ ਤੋਂ ਬਾਅਦ ਤਖਤ ਸ੍ਰੀ ਆਨੰਦਪੁਰ ਸਾਹਿਬ ਵਿਖੇ ਰਾਤ ਦਾ ਵਿਸ਼ਰਾਮ ਹੋਵੇਗਾ ਤੇ ਕੱਲ ਨੂੰ ਵਾਪਸ ਪਰਤਣਗੀਆਂ ਉਹਨਾਂ ਨੇ ਦੱਸਿਆ ਕਿ ਪੰਜਾਬ ਦੇ ਸਰਵਣ ਪੁੱਤ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਦੂਰ ਅੰਦੇਸ਼ੀ ਨਾਲ ਉਹਨਾਂ ਲੋਕਾਂ ਨੂੰ ਭਾਵੇਂ ਉਹ ਬਜ਼ੁਰਗ ਨੇ ਭਾਵੇਂ ਸ਼ਰਧਾਲੂ ਨੇ ਵੱਖ-ਵੱਖ ਧਰਮਾਂ ਦੇ ਉਹਨਾਂ ਲਈ ਮੁਫਤ ਮੁੱਖ ਮੰਤਰੀ ਯਾਤਰਾ ਸਕੀਮ ਜਿਹੜੀ ਸ਼ੁਰੂ ਕੀਤੀ ਹੈ ਉਹਦੇ ਤਹਿਤ ਪਿਛਲੇ ਦਿਨੀ ਵੀ ਤਖਤ ਸ੍ਰੀ ਦੰਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਜਿਹੜੀਆਂ ਬੱਸਾਂ ਗਈਆਂ ਸਨ ਉਹਨਾਂ ਦਾ ਰਾਤ ਨੂੰ ਹਰਮੰਦਰ ਸਾਹਿਬ ਅੰਮ੍ਰਿਤਸਰ ਵਿਖੇ ਵਿਸ਼ਰਾਮ ਸੀ ਸੋ ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਵੱਖ-ਵੱਖ ਧਰਮਾਂ ਨਾਲ ਸੰਬੰਧਤ ਬਹੁਤ ਸਾਰੀਆਂ ਬੱਸਾਂ ਪਹਿਲਾਂ ਵੀ ਇਸ ਤਰ੍ਹਾਂ ਰਵਾਨਾ ਕੀਤੀਆਂ ਜਾ ਚੁਕੀਆਂ ਨੇ ਉਹਨਾਂ ਨੇ ਕਿਹਾ ਕਿ ਬਕਾਇਦਾ ਇੱਕ ਕਿੱਟ ਮੁਹਈਆ ਕਰਾਈ ਜਾਂਦੀ ਹੈ ਜਿਦੇ ਵਿੱਚ ਇਸ਼ਨਾਨ ਕਰਨ ਲਈ ਕੋਲੀਆ ਸਾਬਣ ਸ਼ੈਂਪੂ ਤੇਲ ਵਗੈਰਾ ਜਾਂ ਫਸਟ ਏਡ ਬਹੁਤ ਕੁਝ ਸਾਰਿਆਂ ਨੂੰ ਇੱਕ ਕਿੱਟ ਵੀ ਦਿੱਤੀ ਜਾਂਦੀ ਹੈ ਤੇ ਉਹਨਾਂ ਦੇ ਰਹਿਣ ਦਾ ਪ੍ਰਬੰਧ ਵੀ ਕੀਤਾ ਜਾਂਦਾ ਹੈ ਇੱਕ ਪੈਸਾ ਵੀ ਕਿਸੇ ਵੀ ਸ਼ਰਧਾਲੂ ਦਾ ਖਰਚ ਨਹੀਂ ਆਉਂਦਾ ਸੋ ਵਕਫ ਵਕਫ ਸ਼ਰਧਾਲੂਆਂ ਨੇ ਵੀ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਕੁਲਤਾਰ ਸਿੰਘ ਸੰਧਵਾ ਸਪੀਕਰ ਪੰਜਾਬ ਵਿਧਾਨ ਸਭਾ ਦੇ ਇਸ ਗੱਲੋਂ ਧੰਨਵਾਦੀ ਹਨ ਕਿ ਉਹਨਾਂ ਨੇ ਸਾਨੂੰ ਵਕ ਵਕ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ। ਹੋਰ ਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮਿੱਤਾ ਦੇ ਨਾਲ ਗੁਰਿੰਦਰ ਸਿੰਘ। ਸੱਚੀ ਗੱਲ ਸਾਰਿਆਂ ਨੂੰ ਇਹ ਜਿਹੜੀ ਮੁੱਖ ਮੰਤਰੀ ਨੀਤ ਯਾਤਰਾ ਜਿਹੜੀ ਸ਼ੁਰੂ ਕੀਤੀ ਗਈ ਹੈ ਫ੍ਰੀ ਉਹ ਜਿਹੜਾ ਬਹੁਤ ਵਧੀਆ ਸ਼ਲਾਘਾਯੋਗ ਅਪਰੇਲਾ ਜਿਹੜੀ ਇੱਕ ਪੂਰੇ ਤੋਂ 10 ਵੀ ਜਿਹੜੀ ਬੱਸ ਹੈ ਰਵਾਨਾ ਹੋ ਰਹੀ ਹੈ ਇਹਦੇ ਵਿੱਚ ਜਾਣ ਵਾਲੇ ਯਾਤਰੀਆਂ ਨੂੰ ਇੱਕ ਕਿੱਟ ਦਿੱਤੀ ਜਾਂਦੀ ਹੈ ਜਿਹੜਾ ਉੱਥੇ ਲੋੜੀਂਦਾ ਸਮਾਨ ਵੀ ਉਹਦੇ ਵਿੱਚ ਮੌਜੂਦ ਹੁੰਦਾ ਹੈ ਜੀ ਇਹ ਜਿਹੜਾ ਯਾਤਰਾ ਦੰਦਵਾ ਸਾਹਿਬ ਅੰਮ੍ਰਿਤਸਰ ਸਾਹਿਬ ਅਨੰਦਪੁਰ ਸਾਹਿਬ ਵਗੈਰਾ ਜੰਤਪੁਰ ਨੀ ਜਵਾਲਾ ਜੀ ਘਾਟੂ ਸਾਲਾਸਾਰਾ ਵਗੈਰਾ ਜਿਹੜਾ ਸਾਰੇ ਦਰਸ਼ਨ ਕਰਾਏ ਜਾ ਰਹੇ ਆ ਜੀ ਤੇ ਇਸ ਤਰ੍ਹਾਂ ਦੇ ਹੋਰ ਅਪਰਾਲੇ ਚੱਲਦੇ ਰਹਿਣਗੇ ਹਾਂ ਬੰਦਾਂ ਵੀ ਭੇਜਿਆ ਜਾਣਗੇ ਧੰਨਵਾਦ ਜੀ ਦੇਖੋ ਜੀ ਗੁਰੂ ਪਾਤਸ਼ਾਹ ਨੇ ਐਡਾ ਵਧੀਆ ਕੰਮ ਕਰਾਇਆ ਪੰਜਾਬ ਦੇ ਸ਼ਰਵਣਪੁੱਤ ਸਰਦਾਰ ਭਗਵੰਤ ਸਿੰਘ ਮਾਨ ਹਰੋਂ ਕੋਲੋਂ ਕਿ ਦਿੱਲੀ ਨਰਵਾਰ ਦੇ ਹੁਣ ਤਾਂ ਹੀ ਟੱਕੇ ਹੀ ਹੁੰਦੇ ਆਏ ਆ ਪੰਜਾਬ ਉੱਪਰ ਟੱਕੇ ਹੀ ਹੁੰਦੇ ਆਏ ਆ ਲੇਕਿਨ ਦਿੱਲੀ 'ਚ ਐਸੀ ਸਰਕਾਰ ਬਣੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਜਿਨੇ ਸ਼ਰਵਣਪੁੱਤ ਬਣ ਕੇ ਬਜ਼ੁਰਗਾਂ ਨੂੰ ਵੱਖ-ਵੱਖ ਤੀਰਥ ਸਥਾਨਾਂ ਦੇ ਦਰਸ਼ਨ ਕਰਾਉਣ ਦੀ ਜਿਹੜੀ ਕਵਾਇਰ ਸ਼ੁਰੂ ਕੀਤੀ ਜਿਹੜਾ ਪੁੰਨ ਦਾ ਕੰਮ ਗੁਰੂ ਕੀਤਾ ਉਹੀ ਪੁੰਨ ਦਾ ਕੰਮ ਅੱਜ ਭਗਵਾਨ ਦਮਨ ਜੀ ਪੰਜਾਬ ਦੇ ਵਿੱਚ ਕਰਾ ਰਹੇ ਅੱਜ ਕੋਟਪੂਰੇ ਦੇ ਵਿੱਚੋਂ ਦਸਮਾ ਜਥਾ ਜਾ ਰਿਹਾ ਵੱਖ-ਵੱਖ ਤੀਰਸਥਾਨਾਂ ਤੇ ਤੇ ਇਹਨਾਂ ਦਾ ਸਟੇ ਵੱਖ-ਵੱਖ ਗੁਰਦੁਆਰਾ ਸ੍ਰੀਵੰਸਾ ਦੇ ਦਰਸ਼ਨ ਕਰਦੇ ਆ ਕਰਦੇ ਆ ਅੱਜ ਸ਼ਾਮ ਸ਼ਾਮ ਨੂੰ ਜਾ ਕੇ ਸ੍ਰੀ ਅਨੰਦਪੁਰ ਸਾਹਿਬ ਉੱਥੇ ਜਾ ਕੇ ਸਟੇ ਹੋਣਾ ਤੋਂ ਮੇਰੇ ਮੈਂ ਆਪਦੇ ਆਪ ਨੂੰ ਬੜਾ ਭਾਗਾਂ ਵਾਲਾ ਸਮਝਦਾ ਕਿ ਅੱਜ ਮੈਂ ਇਹਨਾਂ ਦੇ ਇਹ ਸੰਗਤ ਦੇ ਦਰਸ਼ਨ ਕਰਕੇ ਆਂ ਜਿਹੜੇ ਅੱਜ ਉੱਥੇ ਜਾ ਰਹੇ ਨੇ ਨਹੀਂ ਤੂੰ ਇਹ ਤੂੰ ਪਹਿਲਾਂ ਕਿੱਥੇ ਕਿੱਥੇ ਗਈਆਂ ਯਾਤਰਾਾਂ ਤੇ ਖਾਟੂ ਸ਼ਾਮ ਗਈਆਂ ਜੀ ਜੀ ਬੈਕਥੋ ਦੇ ਵੀ ਗਈਆਂ ਜੀ ਜੀ ਫਿਰ ਅੰਮ੍ਰਿਤਸਰ ਚੰਤਪੁਰ ਨਹੀਂ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਫਤਿਹਗੜ੍ਹ ਸਾਹਿਬ ਮਤਲਬ ਬਹੁਤ ਖੁਸ਼ੀ ਸੰਗਤ ਬਹੁਤ ਅ ਸਿੱਖਿਆ ਦਿੰਦੀ ਆ ਸਾਡੀਆਂ ਮਾਤਾ ਵਾਂ ਭੈਣਾ ਪਰ ਕਈਆਂ ਦੇ ਮਨ ਚ ਹੀ ਰਹਿ ਜਾਂਦਾ ਸੀ ਵੀ ਅਸੀਂ ਵੀ ਜਾ ਸਕਦੇ ਆ ਸੋ ਇਹ ਜਿਹੜਾ ਇਹ ਪੁੰਨ ਦਾ ਕੰਮ ਪੰਜਾਬ ਦਾ ਸ਼ਰਮਣ ਪੁੱਤ ਭਗਵੰਤ ਮਾਨ ਕਰਦੇ ਨੇ ਨਹੀਂ ਰੇਲ ਸੇਵਾ ਜਹਾਜ਼ਾਂ ਦੀ ਸੇਵਾ ਬਾਰੇ ਪਰ ਰੇਲ ਸੇਵਾਲੇ ਦਾ ਮੋਦੀ ਸਾਹਿਬ ਪੈਸੇ ਲੈ ਕੇ ਮੁੱਕਰ ਗਏ। ਹਜੂਰ ਸਾਹਿਬ ਵੀ ਭੇਜਨੇ ਸੀ ਨਾ ਜੀ ਤੇ ਹੋਰ ਜਿਹੜੇ ਆਪਣੇ ਪੂਰੀ ਪੂਰੀ ਮੰਦਿਰ ਦੇ ਦਰਸ਼ਨ ਕਰਨ ਜਾਣੇ ਸੀ ਜਗਨਨਾਥ ਪੂਰੀ ਉਹ ਪੈਸੇ ਲੈ ਕੇ ਮੁੱਕਰ ਕੇ ਪਤਾ ਨਹੀਂ ਹਰੇਕ ਗੱਲ ਨੂੰ ਵੋਟਾਂ ਨਾਲ ਹੀ ਜੋੜ ਲੈਂਦੇ ਆ ਡਰ ਜਾਂਦੇ ਆ ਕਿਤੇ ਫਿਰ ਮੁਖਮੰਤੀ ਸਾਹਿਬ ਕਹਿੰਦੇ ਫਿਰ ਇਹ ਰੇਲ ਮੁੱਕਰ ਗਿਆ ਆਪਾਂ ਜਾਜਾਂਦੇ ਭੇਜ ਦਿਆਂਗੇ। ਉਹ ਜਾਜਾਂਦਾ ਵੀ ਕੰਮ ਕਰ ਰਹੇ ਆ ਮੁਖਮੰਤੀ ਸਾਹਿਬ ਗੁਰੂ ਸਾਹਿਬ ਮਿਹਰ ਕਰਨ। ਇਹ ਇਹ ਵਾਪਾ ਜਿਹੜਾ ਅਸ਼ੀਰਵਾਦ ਆ ਇਹ ਲੈਣਾ ਹੀ ਆ ਸੰਗਤ ਨੂੰ ਜੱਜ ਜਰਾਹੀਂ ਕਦੋਂ ਯਾਤਰਾ ਸ਼ੁਰੂ ਹੋ ਜਾਊਗੀ ਜਲਦੀ ਜੀ ਜਲਦੀ ਜਲਦੀ ਉਹ ਵੀ ਲਾਟਰੀ ਕਰਾਂਗੇ ਜਿਹੜੇ ਇੱਕ ਇੱਕ ਕਿੱਟ ਦਿੰਨੇ ਆ ਸਾਰਿਆਂ ਨੂੰ ਇਹਦੇ ਵਿੱਚ ਕੀ ਕੁਝ ਹੁੰਦਾ ਇਹਦੇ ਵਿੱਚ ਸਾਰਾ ਵਰਤੋਂ ਦਾ ਸਮਾਨ ਸਾਰਾ ਵਰਤੋਂ ਤਾਂ ਕਿ ਕਿਸੇ ਵੀ ਸ਼ਰਧਾਲੂ ਨੂੰ ਯਾਤਰੂ ਨੂੰ ਤੇਤ ਯਾਤਰੀ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ ਨਾ ਕੋ ਪੇਸ ਦੀ ਨਾ ਬਰਸ਼ ਦੀ ਨਾ ਪਾਣੀ ਦੀ ਸਾਰਾ ਕੁਝ ਤਾਂ ਜੀ ਕੀ ਨਾਮ ਆ ਆਪਣਾ ਕਿਹੜੇ ਪਿੰਡੋਂ ਆਇਓ ਲੋਕਲ ਕੋੜਕਪੁਰੇ ਤੋਂ ਲੋਕਲ ਕੋੜਕਪੁਰੇ ਤੋਂ ਕਿਹੜੇ ਕਿਹੜੇ ਪਾਸੇ ਜਾ ਰਹੇ ਹੋ ਨਪਰ ਸਾਹਿਬ ਜੀ ਅੱਛਾ ਸਿਤਾਪੁਰਾ ਦਾ ਤਮਤਮਾ ਸਾਹਿਬ ਜੀ ਅੱਛਾ ਕਿਵੇਂ ਲੱਗਦੀ ਹੈ ਤੁਹਾਨੂੰ ਇਹ ਮੁੱਖ ਮੰਤਰੀ ਮੁਫਤ ਯਾਤਰਾ ਸਕੀਮ ਸਾਨੂੰ ਬਹੁਤ ਵਧੀਆ ਲੱਗਾ ਜੀ ਬਹੁਤ ਵਧੀਆ ਧੰਨਵਾਦ ਕਰਦੇ ਹਾਂ ਸੀ ਉਹਨਾਂ ਦਾ ਕਿਹਦਾ ਧੰਨਵਾਦ ਕਰਦੇ ਹੋ ਮੈਂ ਮੁੱਖ ਮੰਤਰੀ ਦਾ ਜੀ ਅੱਛਾ ਅੱਛਾ ਉਹ ਕਰਦੇ ਬਹੁਤ ਵਧੀਆ ਨੰਤਰਕੀਆ ਬਖਸ਼ਣ ਪਰਮਾਤਮਾ ਨਾਮ ਹੈ ਤੁਹਾਡਾ ਜਗਿੰਦਰ ਕੌਰ ਕਿਹੜਾ ਪਿੰਡ ਕੋਟਕਪੂਰੇ ਕੋਟਕਪੂਰੇ ਜੀ ਕਿਹੜੇ ਕਿਹੜੇ ਪਾਸੇ ਜਾ ਰਹੇ ਹੋ ਅਨੰਦਪੁਰ ਨਾਲ ਜਾ ਰਹੇ ਅਨੰਦਪੁਰ ਸਾਹਿਬ ਹੋਰ ਕਿਵੇਂ ਲੱਗੀ ਯਾਤਰਾ ਇਹ ਹਾਂਜੀ ਬਹੁਤ ਵਧੀਆ ਲੱਗੀ ਮੁੱਖ ਮੰਤਰੀ ਦਾ ਉਪਰਾਲਾ ਕਿਵੇਂ ਲੱਗਾ ਬਹੁਤ ਵਧੀਆ ਹੈ ਬਹੁਤ satisfaction ਬਜ਼ੁਰਗਾਂ ਵਾਸਤੇ ਹਾਂਜੀ ਇਹਨੇ ਨਾਲ ਹੀ ਦਰਸ਼ਨ ਕਰ ਲੈਂਦੇ ਗੁਰਦੁਆਰੇ ਦੇ ਹਾਂਜੀ ਜ ਆਪਣਾ ਦਲਬਾਗ ਸਿੰਘ ਹਾਂਜੀ ਦਲਬਾਗ ਸਿੰਘ ਦਲਬਾਗ ਸਿੰਘ ਜੀ ਕਿੱਥੇ ਕਿੱਥੇ ਜਾ ਰਹੇ ਹੋ ਇੱਥੋਂ ਦੰਦਵਾ ਸਾਹਿਬ ਉੱਥੋਂ ਨਾਨਪੁਰ ਸਾਹਿਬ ਤੇ ਰਾਜੂ ਚਰਵਾਣਾ ਕਿਹੜਾ ਪਿੰਡ ਆ ਥੋੜਾ ਰੱਤੀ ਰੋੜੀ ਰੱਤੀ ਰੋੜੀ ਕਿਵੇਂ ਮਹਿਸੂਸ ਕਰਦੇ ਹੋ ਇਸ ਯਾਤਰਾ ਨੂੰ ਬਹੁਤ ਵਧੀਆ ਮਹਿਸੂਸ ਕਰਦੇ ਹਾਂ ਜੀ ਵਾਰ ਕਰਦੇ ਆ ਉਹਨਾਂ ਦਾ ਮੁੱਖ ਮੰਤਰੀ ਦਾ ਅੱਛਾ ਜੀ ਸਾਨੂੰ ਦਰਸ਼ਨ ਕਰਾ ਰਹੇ ਆ ਅੱਛਾ ਜੀ ਕਿਟਾਂ ਦੇ ਰਹੇ ਆ ਹੋ ਵੀ ਬਹੁਤ ਸਾਰੀਆਂ ਸਹੂਤਾ ਦੇ ਰਹੇ ਆ ਸਾਨੂੰ ਤੇ ਬਹੁਤ ਸੋਨੇ ਧਰਵਾਦੀ ਆ ਥੋੜੇ ਵੀ ਧਰਵਾਦੀ ਜਿਹਨਾਂ ਨੇ ਸਾਡੀ ਤੁਸੀਂ ਆ ਫੋਟੋ ਕਰ ਰਹੇ ਆ ਕੀ ਨਾਮ ਹੈ ਜੀ ਆਪਣਾ ਸ਼ਿਵਰਾਜ ਸਿੰਘ ਜੀ ਸ਼ਿਵਰਾਜ ਸਿੰਘ ਜੀ ਕਿਹੜਾ ਪਿੰਡ ਰੱਤੀ ਰੋੜੀ ਰੱਤੀ ਰੋੜੀ ਕੀ ਮਹਿਸੂਸ ਕਰਦੇ ਹੋ ਥੋੜਾ ਵਧੀਆ ਮਹਿਸੂਸ ਕਰ ਰਹੇ ਆਂ ਅੱਛਾ ਕਿਤੇ 55 ਸਾਲ ਦੀ ਉਮਰ ਹੋ ਗਈ ਹੈ ਵੇ ਜਾਣਾ ਪੈਣਾ ਪਹਿਲਾ ਚਾਹੀਦਾ ਇਹ ਤੇ ਮੈਂ ਨਹੀਂ ਅਜੇ ਤੱਕ ਗਿਆ ਮੁੱਖ ਮੰਤਰੀ ਸਾਹਿਬ ਦਾ ਪਰਾਲਾ ਉਹਦੇ ਕਰਕੇ ਅਸੀਂ ਜਾ ਰਹੇ ਆ ਅੱਜ अच्छा ਤੁਹਾਡੀ ਵੀ ਕੋਈ ਡਿਊਟੀ ਲਈ ਹੈ ਇਸ ਯਾਤਰਾ ਆ ਜੀ ਮੈਂ ਕੋਆਰਡੀਨੇਟਰ ਹਾਂ ਤੁਸੀਂ ਕੋਆਰਡੀਨੇਟਰ ਹੋ ਨਾਲ ਇੱਕ ਕਿੱਟ ਦੇ ਰਹੇ ਨੇ ਹਾਂ ਜੀ ਕਿੱਟ ਦੇ ਰਹੇ ਕਿੱਤਾਂ ਵਿੱਚ ਪਤਾ ਕੀ ਕੁਝ ਉਹ ਵਿੱਚ ਸਾਰਾ ਰੋਜ਼ ਜਿਹੜਾ ਪਰਯੋਜ ਵਰਤਾਂ ਚ ਆਉਂਦੀਆਂ ਚੀਜ਼ਾਂ ਸਾਰੀਆਂ ਉਹਦੇ ਵਿੱਚ ਹੈਗਾ ਜੀ ਉਹਨੂੰ ਦੋ ਸਾਰੀਆਂ ਨੇ ਮਿਹਰਬਾਨੀ ਇਹ ਆਪਣਾ ਮੇਰਾ ਨਾਮ ਨਰੇਤ ਸਿੰਘ ਲਾਈ ਹੈ ਨਰੇਤ ਸਿੰਘਲਾ ਜੀ ਯਾਤਰਾ ਬਾਰੇ ਦਿਓ ਜਾਣਕਾਰੀ ਯਾਤਰਾ ਇਹ ਜਿਹੜੀ ਯਾਤਰਾ ਜੀ 10ਵੀਂ ਬੱਸ ਕੋੜਕਪੁਰੇ ਤੋਂ ਜਿਹੜੀ ਚੱਲੀ ਆ ਜੀ ਜੀ ਇਹ ਮੁੱਖ ਮੰਤਰੀ ਦੀ ਤੀਰਥ ਯੋਜਨਾ ਜੀ ਜੀ ਤੇ ਮਾਨਯੋਗ ਭਗਵੰਤ ਮਾਨ ਜੀ ਮੁੱਖ ਮੰਤਰੀ ਤੇ ਸਾਡੇ ਸਪੀਕਰ ਸਾਹਿਬ ਦੇ ਯਤਨਾਂ ਦੇ ਇਹ 10ਵੀਂ ਬੱਸ ਹੈ ਤੇ ਇਹਦੇ ਵਿੱਚ ਸਾਰੀਆਂ ਲੜਿੰਦੀਆਂ ਜਿਹੜੀਆਂ ਸਹੂਤਾ ਦਿੱਤੀਆਂ ਜਾਂਦੀਆਂ ਜੀ ਆਉਣਾ ਜਾਣਾ ਰਹਿਣਾ ਸਹਿਣਾ ਫ੍ਰੀ ਆ ਜੀ ਨਹੀਂ ਕਿੱਟ ਦਿੰਦੇ ਹੋ ਜਿਹੜੇ ਕਿੱਟ 'ਚ ਕੀ ਕੁਝ ਆ ਇਹਦੇ ਵਿੱਚ ਤੌਲੀਆ ਚਾਦਰ ਖੇਸ ਦੱਬਲ ਜੀ ਤੇ ਨਹਾਉਣ ਦਾ ਸਮਾਨ ਆ ਜੀ ਸਾਰਾ ਤੇਲ ਸਾਬਣ ਪੇਸਟ ਬੁਰਸ਼ ਆ ਜੀ ਸਾਰਾ ਕੁਝ ਹੁੰਦਾ ਜੀ ਸਾਰਾ ਕੁਝ ਹੁੰਦਾ ਹਾਂਜੀ ਸਾਰੇ ਯਾਤਰੀਆਂ ਲਈ ਹੁੰਦਾ ਇਹ ਸਾਰੇ ਯਾਤਰੀਆਂ ਲਈ ਆ ਜੀ ਸਾਰਿਆਂ ਨੂੰ ਇੱਕ ਇੱਕ ਕਿੱਟ ਇੱਕ ਇੱਕ ਕਿੱਟ ਉਹਨਾਂ ਨੂੰ ਦਿੱਤੀ ਜਾਂਦੀ ਹੈ ਜੀ ਉਹਨਾਂ ਨੂੰ ਦੇ ਦਿੱਤੀ ਜਾਂਦੀ ਹੈ ਹਾਂਜੀ ਉੱਥੇ ਰਹਿਣ ਸਹਿਣ ਦਾ ਨਾਲ ਸਾਡੇ ਕੋਆਰਡੀਨੇਟਰ ਆ ਜੀ ਇੱਥੇ ਸ਼ਿਵਰਾਜ ਜੀ ਉਹਨਾਂ ਨੂੰ ਨਾਲ ਭੇਜ ਰਹੇ ਆ ਤੇ ਉਹ ਸਾਰਾ ਇਹਨਾਂ ਦਾ ਖਿਆਲ ਰੱਖ ਕੇ ਤੇ ਆਪ ਦਾ ਤੇ ਕੁਝ ਕਿ ਯਾਦ ਆ ਹੁਣ ਤੱਕ ਕਿੱਥੇ ਕਿੱਥੇ ਗਈਆਂ ਨੇ ਯਾਤਰਾ ਵਾਲੀਆਂ ਬੱਸਾਂ ਇਹ ਖਾਟੂ ਸ਼ਾਮ ਜੀ ਤੇ ਸਾਲਾ ਸਰ ਗਈ ਆ ਜੀ ਜੀ ਇਧਰ ਦਮਦਵਾ ਸਾਹਿਬ ਤੇ ਇਧਰ ਸਰਹੰਦ ਵਾਲੇ ਸਾਈਡ ਤੇ ਜੀ ਉਦੋਂ ਸਿੱਧੀ ਦਿਨਾਂ ਦੇ ਵਿੱਚ ਕਾਫੀ ਬੱਸਾਂ ਭੇਜੀਆਂ ਉਦੋਂ ਤੋਂ ਲਗਾਤਾਰ ਜੀ ਤੇ ਇਧਰ ਚੰਤਪੁਰਨੀ ਜਵਾਲਾ ਜੀ ਅਨੰਦਪੁਰ ਸਾਹਿਬ ਜੀ ਇਹ ਹੁਣ ਤਲਵੰਡੀ ਸਾਹਿਬ ਉਹ ਅਨੰਦਪੁਰ ਸਾਹਿਬ ਅਨੰਦਪੁਰ ਸਾਹਿਬ ਆਪਣਾ ਤਲਵੰਡੀ ਸਾਹਿਬੋਂ ਤੋਂ